ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਇੱਕ ਟਾਈਮ ਦੋ ਟਾਈਮ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਹੈ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਰਾਜੋਕੇ, ਮੇਨ ਬਾਰਡਰ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਸੱਜਣੋ ਤੇ ਤਹਿਸੀਲ ਪੱਟੀ। ਬਾਈ ਅਰਸ਼ ਦੇ ਫਾਰਮ ਤੇ ਪਹੁੰਚੇ ਆ। ਪੰਜ ਐਨੀਮਲ ਤੁਹਾਨੂੰ ਇੱਥੋਂ ਵਿਖਾ ਰਹੇ ਆ, ਦੋ ਵਹਿੜਾਂ ਤੇ ਦੋ ਸੂਈਆਂ, ਇੱਕ ਮੈਂਹ ਸੂਈ ਸਵਾਈ, ਇੱਕ ਮੈਂਹ ਗੱਭਣ ਤੇ ਇੱਕ ਖੀਰੀ ਦੁੰਦ ਦੀ ਜਿਹੜੀ ਕੱਟੀ ਦੱਸ ਰਿਹਾ ਬਾਈ ਹੋਣੀ। ਠੀਕ ਆ, ਨੀਲੀ ਰਾਵੀ ਦੀ ਕੀਮਤ ਸਤਾਈ ਅਠਾਈ ਹਜ਼ਾਰ ਦੇ ਵਿੱਚੋਂ ਆਪਾਂ ਸਿਰਫ ਜਿਹੜਾ ਮੁੱਲ ਸ਼ੁਰੂ ਕਰਾਂਗੇ। ਫਰਜ਼ ਸਮਝ ਕੇ ਤੁਸੀਂ ਜੁੜੇ ਰਹੋ ਐਂਡ ਤੱਕ ਤੇ ਕਰਦੇ ਹਾਂ ਗੱਲਬਾਤ ਬਾਈ ਅਰਸ਼ ਨਾਲ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਰਹਿਮਤ ਪਾਤਸ਼ਾਹ ਦੀ।
ਵਧੀਆ ਵਧੀਆ, ਕਿਰਪਾ ਤੁਹਾਡੀ।
ਚਲੋ ਸ਼ੁਕਰ ਬਾਬਾ ਦੀਪ ਸਿੰਘ ਹਰ ਇੱਕ ਤੇ ਕਿਰਪਾ ਬਣਾਈ ਰੱਖੇ, ਜਿੰਦੇ ਪਿਆਰ ਦੇ ਸਦਕਾ ਉੱਡੇ ਫਿਰਦੇ ਹਨਾ।
ਬਸ ਬਸ, ਸਹੀ ਗੱਲ, ਸਹੀ ਗੱਲ।
ਆਪਾਂ ਤੇ ਕੀ ਕਰ ਸਕਦੇ, ਇੰਨੇ ਜੋਗੇ ਨਹੀਂ ਆ।
ਆਪਣਾ ਤਾਂ ਹੀਲਾ ਵਸੀਲਾ ਹੀ ਆ।
ਹਾਂ, ਮਹਾਰਾਜ ਜੀ ਸਤਿਗੁਰੂ ਹਰ ਇੱਕ ਨੂੰ ਦਿੰਦਾ ਏ ਤੇ ਉਹਦੀ ਕਿਰਪਾ ਦੇ ਓਟ ਆਸਰੇ ਨਾਲ ਉੱਡੇ ਫਿਰਦੇ ਆ।
ਬਸ ਸਹੀ ਹੈ, ਸਹੀ।
ਬਾਬਾ ਦੀਪ ਸਿੰਘ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ, ਹਰ ਇੱਕ ਨੂੰ ਸੀਸ ਬਖਸ਼ੇ। ਤੇ ਬਾਈ ਅਰਸ਼, ਆ ਪੰਜ ਐਨੀਮਲ ਆਪਾਂ ਵਿਖਾਵਾਂਗੇ ਨਾ, ਤੇ ਸ਼ੁਰੂਆਤ ਕਰਾਂਗੇ ਨੀਲੀ ਤੋਂ।
ਹਾਂ, ਪੰਜ ਆ ਨੀਲੀ।
ਉਹ ਤੋਂ ਪਹਿਲਾਂ ਆਪਾਂ ਐਡਰੈਸ ਨੋਟ ਕਰਾਈਏ ਆਪਣੇ ਭੈਣ ਭਰਾਵਾਂ ਨੂੰ।
ਪਿੰਡ ਰਾਜੋਕੇ, ਤਹਿਸੀਲ ਪੱਟੀ ਤੇ ਜ਼ਿਲ੍ਹਾ Tarn Taran।
ਹਾਂ, Mobile number?
Mobile number ਹੈਗਾ ਨੜਿਨਵੇਂ ਇੱਕ ਚਾਲੀ ਇੱਕੀ ਇੱਕ ਛਿਆਸੀ।
ਹਾਂ ਠੀਕ ਆ।
ਹਾਂਜੀ,
ਤੇ ਇਹ ਬਾਈ ਅਰਸ਼ ਖੋਲ ਹਾਂ ਤੇ ਕੀ ਗੱਲਬਾਤ ਇਹਦੀ? ਸੂਆ ਤੇ ਪਹਿਲਾਂ ਹੀ ਪਲੂਣ ਹੈ ਜੇ ਤੇ ਬਣੀ ਬੁਣੀ ਗਾਂ।
ਪਲੂਣ ਹੀ ਆ ਜੇ ਅਰੇ ਬਾਈ, ਇਹਨੂੰ ਸੀ ਭਰਾਇਆ ਨਹੀਂ ਟੀਕਾ, ਹਜੇ ਭਰਾਇਆ ਨਹੀਂ ਕਿਸੇ ਨੇ।
ਠੀਕ ਆ,
ਤੇ ਬਾਕੀ ਇੱਕ ਹੀਟ ਚਾਹੀ ਤੇ ਭਰਾਇਆ ਨਹੀਂ ਟੀਕਾ, ਹਜੇ ਖੀਰੀ ਜੇ ਤੇ ਦੋ ਕੁ ਸਾਲਾਂ ਦੀ ਮੰਨ ਲਓ ਤੁਸੀਂ ਕਿ ਦੋ ਕੁ ਸਾਲਾਂ ਦੀ ਹੋਊਗੀ।
ਦੋਂਦੀ ਹੁੰਦੀ ਆ।
ਹਾਂ, ਦੋਂਦੀ।
ਠੀਕ ਆ। ਲਓ ਸੱਜਣੋ, ਦੋਂਦੀ ਗਿਣ ਲਿਓ, ਦੋ ਦੰਦ ਕੱਟੀ ਸੱਜਣੋ, ਨੀਲੀ ਰਾਵੀ ਦਾ ਤੋਹਫਾ ਹੀ ਆ ਤੁਹਾਡੇ ਲਈ।
ਬਾਕੀ ਨਿਸ਼ਾਨ ਸਾਰੇ ਕਵਰ ਕਰਦੀ ਜੇ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਜੇ।
ਹੂੰ, ਓਕੇ ਓਕੇ, ਲਓ ਲਾਇਓ। ਕਿਆ ਬਾਤ ਏ ਸੱਜਣੋ, ਬਿਲਕੁਲ ਨਿੱਕੀ ਜੀ ਫੇਸ ਕੁਆਲਿਟੀ, ਸਿੰਗੀ ਜਿਹਨੂੰ ਨਿੱਕੀ ਜੀ ਸਿੰਗੀ ਕਹਿ ਦਿੰਦੇ ਆ। ਥੱਲੇ ਧੁੰਨ ਦੇ ਵੀ ਨਿਸ਼ਾਨ ਆ ਪਿੱਛੇ ਟੁੱਟ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਥਣ ਬੜੇ ਸੋਹਣੇ ਆ, ਚਾਰ ਹੀ ਆ, ਕੋਈ ਹੂੰ
ਹੁਣ ਇਹ ਸੰਧੂ ਸਾਹਿਬ ਵੇਖੋ, ਪਹਿਲੇ ਨਾਲੇ ਤੋਂ ਨਹੀਂ ਥਾਣੇ ਤੇ ਵੇਖੋ ਕਿੱਡੇ ਕਿੱਡੇ ਆ।
ਕੋਈ ਛਾਂਗ ਛੂੰਕ ਨਹੀਂ ਹੈਗਾ ਨਾਲ, ਬਿਲਕੁਲ ਚਾਰੇ ਥਣ ਪ੍ਰੋਪਰ ਹਨਾ।
ਤੇ ਸੀਲ ਸਲੱਗ ਬੜੀ, ਜਿਸ ਤਰ੍ਹਾਂ ਮਰਜ਼ੀ ਕੋਈ ਇੱਧਰ ਦੇਖੋ।
ਹਾਂ, ਧੁੰਨ ਤੇ ਬਿਲਕੁਲ ਨਿਸ਼ਾਨ ਆ, ਤੁਸੀਂ ਵੇਖ ਸਕਦੇ ਜੇ। ਤੇ ਫੇਸ ਕੁਆਲਿਟੀ ਮੁਖੜਾ ਵਿਖਾ ਦੇ ਮੇਰਾ ਵੀਰੇ ਇਹਨੂੰ ਇੱਕ ਰੱਖ ਕਰਕੇ ਦਾ।
ਹਨਾ। ਵੇ ਸੀਲ ਕਿੱਡੀ ਵਾਕਈ, ਪੂਛ ਚੁੱਕ ਲਈ ਹਨਾ।
ਵੇ ਸੀਲ ਕਿੱਡੀ ਆਪਾਂ ਵੇਖੋ।
ਤੇ ਅਰਸ਼ ਬਾਈ ਦੇਣ ਵਾਲੀ ਇੱਕੋ ਮੁੱਲ ਕਰੀ, ਹਾਂ ਤੇ ਨਾ ਹੀ ਜਿੱਤੇ ਜਿਹੜਾ ਦੇਣਾ ਆਪਾਂ।
ਸੰਧੂ ਸਾਹਿਬ, ਪੰਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਕੋਈ ਹੋ ਜੂ ਮਾਨਤਨ ਕਿੰਨਾ ਕਰ ਦਾਂਗੇ?
ਹਾਂ, ਮਾਨ ਤਾਨ ਕਰ ਦਿਆਂਗੇ ਕੋਈ ਭੈਣ ਭਰਾ ਫੋਨ ਤੇ। ਕੋਈ ਨਹੀਂ, ਫੋਨ ਤੇ ਜੇ ਕੋਈ ਆਪਣਾ ਪਸੰਦ ਕਰ ਲੇ, ਬਾਕੀ ਮਾਨ ਤਾਨ ਉਹਦਾ ਕਰ ਦਿਆਂਗੇ, ਕੋਈ ਗੱਲ ਨੀ।
ਕਰ ਦਿਓ ਕੋਈ ਹਜ਼ਾਰ ਦੋ ਹਜ਼ਾਰ ਦਾ। ਠੀਕ ਆ।
ਹਾਂਜੀ ਹਾਂਜੀ।
ਤੇ ਆ ਤਿਆਰੀ ਤੇ ਮੈਂ ਤੀਜਾ ਕੁ ਸੂਆ ਤੇ ਦੂਜਾ ਹੈ?
ਇਹ ਦੂਜਾ ਸੂਆ ਝੋਟੀ ਹੈ।
ਦੂਜਾ ਸੂਆ ਹੈ।
ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਰਕੀ ਹੈ, ਮਾਲਕਾਂ ਨੇ ਰਿਕਾਰਡ ਦੱਸਿਆ?
ਉਹਨਾਂ ਦੇ ਆਖਿਆ ਵੀ ਗਿਆਰਾਂ ਬਾਰਾਂ ਲੀਟਰ ਪਹਿਲੇ ਸੂਏ ਭਰਿਆ ਇਹਨੇ, ਤੇ ਬਾਕੀ ਮੱਝ ਐਰਕੀ ਮੇਰੇ ਹਿਸਾਬ ਦੇ ਚੌਦਾਂ ਪੰਦਰਾਂ ਲੀਟਰ ਭਰੂਗੀ, ਹਜੇ ਦਸ ਦਿਨ ਖੜਦੀ ਹੈ ਮੱਝ।
ਅੱਛਾ, ਹਾਂ, ਢਿੱਲ ਢੁੱਲ ਕਾਫੀ ਪਈ ਹਨਾ, ਥਾਣ ਬੜਾ ਸੋਹਣਾ ਲੱਗਾ ਝੋਟੀ ਨੂੰ।
ਤੇ ਬਾਕੀ ਇੱਥੇ ਢਿੱਲਾਂ ਵੇਖੋ, ਸੀਲ ਸਲੱਗ।
ਖੋਲ ਦੇ ਮੇਰਾ ਵੀਰ। ਲਓ ਸੱਜਣੋ, ਚੰਗੀ ਮੈਂ ਦੂਜਾ ਸੂਆ ਵੀ ਲਾ ਸਕਦੇ, ਤੀਜਾ ਵੀ ਲਾ ਸਕਦੇ ਜੀ, ਝੋਟੀ ਆਂਗੀ ਆ।
ਬਾਕੀ ਅੱਗੋਂ ਆਪਣਾ ਵੀਰ ਭਰਾ ਸਮਝ ਲਾਵੇ,
ਹੂੰ ਤੇ ਤੋਰਾ ਫੇਰਾ ਬਹੁਤ ਸੋਹਣਾ, ਬਿਲਕੁਲ ਘੋੜੀ ਆ ਕੀ ਚਾਲ ਹੈ ਨਾ।
ਹਜੇ ਕੋਈ ਅੱਠ ਦਸ ਦਿਨ ਦਾ ਸਮਾਂ ਖੜਦੀ ਏ।
ਹੂੰ ਬਾਕੀ ਜਵਾਨ ਬੜੀ ਆ ਮੈਂ ਸੱਜਣੋ। ਲਓ ਜੀ, ਲੈ ਜਾਣੇ ਬਈ ਅੱਠ ਦਿਨ ਤੇ ਲੈ ਜਾਣੇ ਹਨਾ, ਅੱਠ ਦਿਨ ਤੇ ਲੈ ਜਾਣੇ।
ਅੱਠ ਦਿਨ ਵਧੀਆ ਰਹਿ ਜਾਣੇ। ਪੂਰਾ ਭਾਂਡਾ ਬਣਾਉਂਗੀ,
ਹਾਂ, ਬਣ ਤਣ ਕੇ ਸੂਗੀ ਗਰਮ ਵਾਲੀ।
ਪੂਰਾ ਪੂਰਾ ਭਾਂਡਾ ਬਣਾਉਂਗੀ ਝੋਟੀ।
ਹੂੰ ਢਿੱਲ ਢੁੱਲ ਪਈ ਕਾਫੀ। ਤੇ ਬਾਈ ਅਰਸ਼ ਇਹਦਾ ਰੇਟ ਕੀ ਰਹੇਗਾ ਜੇ ਭਾਅ?
ਪਚਾਨਵੇਂ ਦੀ ਦੇ ਦਈਏ ਸੰਧੂ ਸਾਹਿਬ?
ਪਚਾਨਵੇਂ ਦੀ, ਪਿਆਰ ਮੁਹੱਬਤ ਖੁੱਲਾ ਕਰ ਦੇ।
ਹਾਂਜੀ, ਬਾਨਵੇਂ ਦੀ ਦੇ ਦਿਆਂਗੇ, ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ ਦੀ, ਓਕੇ। ਤੇ ਆਹ ਸੂਈ ਹੈ ਤੜਕੇ ਦੀ, ਕੱਟੀ ਤੇ ਕੱਟਾ ਬੂਰਾ ਕੱਟਾ ਦੇਤਾ ਹਨਾ।
ਇਹ ਤੜਕੇ ਦੀ ਸੂਈ ਜੇ, ਕੱਟਾ ਦਿੱਤਾ ਇਹਨੇ ਪੂਰੇ ਪੂਰਾ ਕੱਟਾ ਦੇ ਦਿੱਤਾ ਜੀ।
ਠੀਕ ਆ, ਖੋਲ ਦੇ ਮੇਰਾ ਵੀਰ।
ਹਾਂਜੀ,
ਬਾਹਲੀ ਸੱਜਣੋ ਚੰਗੀ ਆ, ਥਣ ਥੁਣ ਚੰਗੇ ਲੱਗੇ ਆ, ਚਵਾਈ ਵੀ ਚੰਗੀ ਹੋਊਗੀ ਹਨਾ ਬਾਈ।
ਐ ਓਕੇ, ਕੋਈ ਭੂਰ ਛੱਟਾ ਨਹੀਂ ਹੈਗਾ, ਐ ਪੋਲੀ, ਭਾਵੇਂ ਕੋਈ ਬੋਤਲ ਚ ਚੋਈ ਜਾਵੇ।
ਹੂੰ ਓਕੇ ਚ। ਅੱਛਾ, ਬੋਤਲ ਚ ਏਡੀ ਗਰਲ ਗਰਲ ਧਾਰ ਆਊਗੀ।
ਹਾਂ, ਮੈਂ ਨਾ ਇਸ ਤਰ੍ਹਾਂ ਭੂਰ ਮਾਸਾ ਵੀ ਨਹੀਂ ਹੈਗੀ। ਤੇ
ਹੂੰ ਲਓ ਜੀ, ਇਹ ਸੂਆ ਤੀਜਾ,
ਉਹ ਨਾ ਦੂਜਾ ਕਾ ਤੁਸੀਂ ਤੀਜਾ ਹੀ ਲਾ ਲਓ।
ਇਹ ਤੀਜਾ ਹੀ ਮੰਨੀਏ ਹਨਾ।
ਹਾਂ, ਬਾਕੀ ਆਰਡਰ ਨਾਲ ਇੱਕ ਦੀ ਜਿਹੜੀ ਕਿਹੜੀ ਗੱਲ
ਹੂੰ ਇੱਕ ਸੂਵੇ ਦੀ ਕਿਹੜੀ ਗੱਲ ਆ। ਹੂੰ
ਕਮਾਲ ਕੀਤੀ ਫਿਰ ਥੱਲੇ
ਬਿੰਦੀਆਂ ਵਾਲਾ ਚੱਡਾ।
ਬਟਨ ਵਾਲਾ ਚੱਡਾ ਜਿਹਨੂੰ ਆਖ ਦਿੰਦੇ ਨਾ, ਵੇ ਧੋਣ ਨੂੰ ਲੱਗੀ ਪਈ ਗਾਂ ਦਾ।
ਹੂੰ ਬਟਨਾ ਧੁੰਨ ਨੂੰ ਬਾਕੀ ਉਨੀ ਅਗਲੀ ਸਾਈਡ ਆ, ਓਨਾ ਹੀ ਪਿਛਲੀ ਸਾਈਡ ਵਾਨਾ। ਤੇ ਬਾਈ ਅਰਸ਼ ਫਿਰ ਰੇਟ ਇਹਦਾ ਕੀ ਕਰ ਦਈਏ?
ਇਹ ਤੇਰਾ ਵੀ ਪਚਾਨਵੇਂ ਕਰਦੇ ਸੰਧੂ ਸਾਹਿਬ, ਬਾਕੀ ਤੁਸੀਂ ਦੱਸ ਦਿਓ।
ਮਾਰ ਧਾਰ ਇਸ ਤਰ੍ਹਾਂ ਬਹਿਣ ਦਿੰਦੀ ਆ, ਧਾਰ ਦੇ ਪਹਿਲੋਂ ਮੈਂ ਕਰਮ ਵਾਲੀ ਨੂੰ ਤਾਂ। ਹਾਂ
ਭਾਵੇਂ ਤਾਂ ਸੀਲ ਸਲਾਹ ਗਿਆ, ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਵੇ।
ਅੱਛਾ, ਬਾਕੀ ਧਾਰ ਬੜੀ ਗੋਲ। ਬਸ ਕਰ ਮੇਰਾ ਵੀਰ, ਪਿੱਛੇ ਮਾਰ ਦੇ ਪਿਛਲੇ ਦਿਨਾਂ।
ਥਾਣ ਬੜਾ ਥਾਣ ਬੜਾ ਸਿਰਾ ਲੱਗਾ ਵਾ,
ਅੱਛਾ, ਵਾਹ ਵਾਹ ਵਾਹ, ਕੀ ਬਾਤ ਹੈ।
ਪਰ ਇਦਾਂ ਹੀ ਜਦੋਂ ਸਾਰੀ ਥੱਲੇ
ਬਸ ਕਰ ਬਸ, ਵਾਕਈ ਗਰਲ ਗਰਲ ਆਉਂਦੀ ਹਨਾ ਚਵਾਈ ਬੜੀ ਥਾਂ।
ਐ ਪੋਲੀ।
ਹੂੰ ਸੀਲ ਪੂਰੀ। ਤੇ ਰੇਟ ਕਿੰਨੇ ਦੀ ਫਿਕਸ?
ਰੇੜੇ ਦੇ ਦਈਏ ਬਾਨਵੇਂ ਦੀ, ਪੂਰੇ ਨੱਬੇ ਹਜ਼ਾਰ ਦੀ ਦੇ ਦਾਂ।
ਜੈਸ ਨੋ। ਓਕੇ।
ਹਾਂ,
ਆ ਸਿੰਗਾਂ ਵਾਲੀ ਸੂਈ, ਮਗਰ ਵੱਛੀ ਤੇ ਵੱਛਾ?
ਇਹਦੇ ਮਗਰ ਵੱਛਾ ਮੇਰੇ ਨਾਲ, ਵੱਛਾ ਜਿਹਦੇ ਮਗਰ ਵੱਛਾ।
ਵੱਛਾ ਆ ਗਿਆ। ਕਿੰਨਾ ਇਹ ਵੀ ਤੜਕੇ ਦੀ ਲੱਗਦੀ ਸੂਈ ਸਹੀ ਕਿਤੇ।
ਇਹ ਵੀ ਅੱਜ ਹੀ ਤੜਕੇ ਸੂਈ ਜੇ ਵੱਛੀ, ਤਾਂ ਇਹਨੂੰ ਨਵਾਈ ਹੋਈ, ਤਾਂ ਨਹੀਂ ਨਵਾਈ ਨੂੰ ਬਈ ਹੁਣ ਜਾਣਦੇ ਅੱਗੇ ਨਿਕਲ ਐ।
ਹੂੰ, ਅੱਛਾ, ਨਵਾਈ ਨਹੀਂ ਤਾਈ ਜੇ ਜਰ ਪਾ ਕੇ ਓਕੇ ਹੋ ਗਈ ਨਾ।
ਓਕੇ, ਦੋਵੇਂ ਚੋਣ ਹੀ ਓਕੇ ਪਾਈ ਤੀ ਚੋਣ ਇੱਧਰ ਦੋਵੇਂ ਇਸ ਤਰ੍ਹਾਂ ਹੀ ਭਾਵੇਂ ਐ ਕਰਕੇ ਲਓ, ਵੇਖਣ ਨੂੰ ਜਾਂਦੀ ਹੈ।
ਖੋਲ ਦੇ ਮੇਰਾ ਵੀਰ। ਠੀਕ ਹੈ, ਠੀਕ ਹੈ। ਇਹ ਬਾਈ ਕਿੰਨਵੇਂ ਸੂਵੇ ਆ? ਅੱਛਾ ਅੱਛਾ,
ਹੈ ਵੇ,
ਵਾਕਈ ਯਾਰ ਸਿੰਗਾਂ ਵਾਲੀ ਤੋਂ ਡਰ ਆਉਂਦਾ ਕਿਤੇ ਇਹਨਾਂ ਦੇ ਵਿੱਚੋਂ ਘਟਾਉਂਦੀ ਹੋਵੇ, ਛੜਾਕਲ ਨਾ ਨਿਕਲੇ ਦੋਗਲੀ ਜੀ। ਇਹ ਜਰਸੀ ਦੇ ਵਿੱਚ ਪੱਖ ਰੱਖਦੀ ਆ ਨਾਲ ਕ੍ਰੋਸ ਹਨਾ।
ਨਾ ਇਹਨੇ ਗਰਮੀ ਮਨਾਉਣੀ ਨਾ ਠੰਡ ਮਨਾਉਣੀ।
ਹੂੰ, ਤੇ ਸਿੰਗ ਵੀ ਬਿਲਕੁਲ ਨਿੱਕੇ ਨਿੱਕੇ ਜਿਹੇ ਆ, ਮੁੱਠੀ ਭਰ ਸਿੰਗ ਸੱਜਣੋ।
ਦੁੱਧ ਵੀ ਗਿਆਰਾਂ ਬਾਰਾਂ ਕਿਲੋ।
ਬੰਨ ਵਾਲੀ ਆ, ਜਿਹਨੂੰ ਦੋਗਲੀ ਕਹਿੰਦੇ ਆ ਨਾ, ਬੰਨ ਵਾਲੀ।
ਇਹ ਪਹਿਲੇ ਸੂਏ ਸੂਈ ਜੇ, ਪਹਿਲੇ ਸੂਏ ਪਲੂਣ ਆ।
ਪਹਿਲੇ ਸੂਵੇ ਹੀ ਆ, ਪਲੂਣ ਹੀ ਆ ਹਨਾ।
ਹਾਂ, ਤੇ ਦੁੱਧ ਤਾਂ ਗਿਆਰਾਂ ਬਾਰਾਂ ਲੀਟਰ ਨਹੀਂ ਛੱਡਦੀ।
ਹਾਂ, ਲਓ ਜੀ,
ਸੂਈ ਵੀ ਗਈ ਆ
ਚਲੋ ਕੋਈ ਨਹੀਂ, ਨਵਾਈ ਧਵਾਈ ਹੁੰਦੀ ਤੇ ਫਿਰ ਤੇ ਆਂਡੇ ਵਰਗੀ ਚਿੱਟੀ ਨਿਕਲਣੀ ਸੀ ਬਿਲਕੁਲ ਹਨਾ।
ਫਿਰ ਤੇ ਆਂਡੇ ਵਰਗੀ ਚਿੱਟੀ ਨਿਕਲ ਆਉਣੀ। ਵੇਖੋ,
ਤੇ ਬਾਈ ਇਹਦੀ ਕੀਮਤ ਕੀ ਕਰਦੀ ਅਰਸ਼?
ਜਦੋਂ ਮੰਗਣ ਨੂੰ ਸੰਧੂ ਸਾਹਿਬ ਤੀਹ ਮੰਗਦੇ ਆ, ਅਠਾਈ ਹਜ਼ਾਰ ਦੀ ਦੇ ਦਈਏ,
ਹਾਂ, ਵੇਖ ਲਓ ਤੁਹਾਡੀ ਖੁਸ਼ੀ।
ਸਤਾਈ ਦੀ ਦੇ ਦਾਂਗੇ।
ਠੀਕ ਆ, ਸਤਾਈ ਦੀ। ਆ ਕੀ ਗੱਭਣ ਵੈੜ, ਦਿਨ ਕਿੰਨੇ ਬਾਈ ਲੈਂਦੀ ਖੁੱਲੇ ਡੁੱਲੇ?
ਇਹ ਬਾਈ ਦਸ ਦਿਨ ਖੜਦੀ ਏ, ਢਿੱਲਾ ਢੁੱਲਾ ਵੇਖ, ਢਿੱਲ ਵੇਖੋ।
ਦਸ ਦਿਨ। ਭਲਾ ਭੁਲਾ ਪਾਈਆਂ, ਢਿੱਲ ਬੜੀ ਕਾਫੀ ਪਈ ਹਨਾ।
ਹਾਂ, ਢਿੱਲ ਢੁੱਲ ਪਈ ਆ।
ਖੋਲ ਦੇ ਮੇਰਾ ਵੀਰ।
ਬਾਕੀ ਥਾਂ ਥੁਣ ਪਲੀ ਪੁਲੀ ਵੇਖੋ ਕਿੰਨੀ ਆ, ਜੰਮੀ ਪਈ ਆ।
ਹਾਂ, ਰਾਜੀ ਬਾਜੀ ਖੋਲ ਦੇ। ਢਿੱਲ ਬੜੀ ਪਈ ਸੱਜਣੋ ਅਜੇ, ਕਿਉਂਕਿ ਇਹ ਢਿੱਲਾਂ ਢੱਲਾਂ ਕੱਢ ਕੇ ਜਿਹੜਾ ਥਣ ਲੇਵਾ ਸਾਰਾ ਬਣਾਊਗੀ।
ਕਾਫੀ ਵਧੀਆ ਵਾ ਜ਼ਿਆਦਾ।
ਹੂੰ, ਕੱਦ ਵੀ ਵੱਡਾ, ਕ੍ਰੋਸ ਅੰਗ ਦੇ ਵਿੱਚ ਆ ਗਈ, ਜਿਹਨੂੰ ਜਰਸੀ ਕਹਿ ਦਈਏ ਹਨਾ। ਹੂੰ
ਇਹ ਡਰਦੀ ਕੈਮਰੇ ਇਹ ਨਾ ਬਾਈ ਥੋੜਾ ਜਿਹਾ ਡਰਦੀ ਆ, ਅੱਜ ਹੀ ਲਿਆਂਦੀ ਆ ਨਾ ਇਹ, ਤੇ ਤਾਂ ਕਰਕੇ ਥੋੜਾ ਜਿਹਾ ਡਰਦੀ ਆ।
ਹੂੰ ਕੋਈ ਨਹੀਂ, ਇਹਨਾਂ ਨੂੰ ਆਦਤ ਹੋ ਗਈਆਂ ਡੰਗਰਾਂ ਨੂੰ।
ਇੱਕ ਕੈਮਰੇ ਨੂੰ ਪਸ਼ੂ ਚੱਕ ਜਾਂਦਾ ਕੋਈ।
ਚਲੋ ਕੋਈ ਨੀ, ਵੱਡੇ ਕੱਦ ਦੀ ਆ। ਇਹਦੀ ਬਾਈ ਜੀ ਕੀਮਤ ਕੀ ਕਰਤੀ ਆ?
ਕੀਮਤ ਸੰਧੂ ਸਾਹਿਬ ਸੱਠ ਹਜ਼ਾਰ ਕਰਦੇ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਬੱਚੀ।
ਹਾਂ, ਹੋਰ ਕਰਦੇ ਬਵੰਜਾ ਦੀ ਕਰ।
ਯਾਰ ਇੱਕ ਹੋਰ ਛੱਡ ਦਿਆਂ।
ਹਾਂ ਨਾ
ਨਹੀਂ ਸੰਧੂ ਸਾਹਿਬ, ਆਪਾਂ ਮੁੱਲ ਜਾਇਜ਼ ਹੀ ਪਾਏ ਆ।
ਕਰਦੇ, ਜਾਨ ਦੇ ਖੀਰਲਾ ਪੀਸ ਆ।
ਮੈਂ ਨਾ ਮੁੱਲ ਆਪਾਂ ਜਾਇਜ਼ ਹੀ ਪਾਏ ਆ, ਤੇ ਬਾਕੀ ਕੋਈ ਨਹੀਂ, ਜੇ ਕੋਈ ਵੀਰ ਭਰਾ ਫੋਨ ਲਾਊ ਤੇ ਕਰ ਦਿਆਂਗੇ ਮਾਨ।
ਚਲੋ ਕਰ ਦਿਓ ਆਪੇ।
ਹਾਂਜੀ, ਇੱਕ ਉਹ ਜੇ ਵਿਖਾ ਦਿਓ ਤੁਹਾਨੂੰ
ਸੱਜਣੋ ਆਹ ਪਸ਼ੂ ਆ ਤੇ ਇਹਨਾਂ ਦੀ ਡਿਟੇਲ ਤੁਹਾਨੂੰ ਲੈ ਕੇ ਦਿੱਤੀ ਆ। ਝੋਟੀ ਵੀ ਚੰਗੀ ਆ, ਦੋਂਦੀ ਹੋ ਗਈ ਤੇ ਮੈਂ ਵੀ ਚੰਗੀ ਸੂਈ ਆ। ਦੋ, ਇੱਕ ਬੱਕਰੀ ਆ ਤੇ ਦੋ ਨਾਲ ਪਠੋਰੇ ਬਾਈ, ਤੇ ਪਠੋਰੇ ਆ ਦੋਵੇਂ ਪਠੋਰੇ ਹਨਾ।
ਪਠੋਰੇ ਦਵਾਂ ਹੂੰ
ਠੀਕ, ਇੱਕ ਲੋਹਾ ਤੇ ਇੱਕ ਬਲੈਕ ਤੇ ਆ ਬੱਕਰੀ।
ਆ
ਇਹ ਬਾਈ ਕਿੰਨੇ ਦੀ ਦੇਣੀ?
ਇਹ ਬਾਈ ਵੀਹ ਦਿਨ ਇਹਨੂੰ ਗਾਂ ਫੇਰ ਨਵੀਂ ਹੋਈ ਨੂੰ ਹੋ ਗਏ ਜੇ, ਤੇ ਦੋ ਮਗਰ ਪਠੋਰੇ ਜੇ ਤੇ ਇੱਕ ਉਹ ਕਾਲਾ ਜੇ ਤੇ ਇੱਕ ਉਹ ਲਾਲ ਜੇ।
ਹਾਂ, ਹੂੰ,
ਤੇ ਆਪਾਂ ਮੰਗਣ ਬਾਈ ਹਜ਼ਾਰ ਮੰਗਦੇ, ਵੀਹ ਹਜ਼ਾਰ ਦੀ ਛੱਡ ਦਿਆਂਗੇ ਯਾਰ, ਨਾਲ ਬੱਚੇ।
ਵੀਹ ਦੇ ਨਾਲ ਬੱਚੇ ਵੀ। ਲਓ ਸੱਜਣੋ,
ਫੇਰ ਵੀਹ ਦਿਨ ਹੋ ਗਏ ਗਾਂ ਬਣੀ ਨੂੰ। ਕੱਦ ਕਾਠ ਵੇਖੋ ਬੱਕਰੀਆਂ ਦਾ।
ਨਾਲ ਬੱਚੇ ਵੀ ਤੇ ਨਾਲ ਹੀ ਬੱਕਰੀ। ਖਰੀਦਦਾਰੀ ਕਰਿਓ ਪਿੰਡ ਰਾਜੋਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।